ਆ ਕੇ ਵਿੱਚ।
ਕਿਹਦਾ ਨਾਂ? ਗੁਰਦੇਵ ਸਿੰਘ। ਹਾਂਜੀ, ਗੁਰਦੇਵ ਸਿੰਘ ਫੌਜੀ ਦੋ ਸੌ ਰੁਪਈਆ ਗੁਰੂ ਕੇ ਲੰਗਰਾਂ ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹਾਂਜੀ, ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਾਹਤਾਂ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਆਟਾ, ਦਾਲ, ਖੰਡ, ਚਾਹ, ਬਾਲਣ, ਜੋ ਵੀ ਤੁਸੀਂ ਅਰਦਾਸ ਕਰਵਾਉਣਾ ਕਰਵਾ ਸਕਦੇ ਆ। ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਦੋ ਸੌ ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ।
ਇਹ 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 ਤਰਸ ਦੇ ਲਓ।
ਨਾਮ ਥਾਂ ਵਾਹਿਗੁਰੂ ਆਪ ਹੀ ਜਾਣਦੇ ਆ, ਚੜ੍ਹਦੀ ਕਲਾ ਰੱਖਣ ਨੂੰ।
ਆਹ ਦੋ ਸੌ ਰੁਪਈਆ ਆਇਆ ਪਹਿਲਾਂ ਵਾਲਾ।
ਠੀਕ ਆ, ਹਾਂ ਵੀ ਆਹ ਦੇਖ ਲਓ ਦੋ ਸੌ ਰੁਪਈਆ ਬਾਈ।
ਇਹ ਇੰਡੀਆ ਦਾ।
ਅਗਲਾ ਕਹਿੰਦਾ ਦੁੱਕੀ ਤੇਰੀ ਜੇਬ 'ਚ ਨਹੀਂ, ਗੱਲਾਂ ਕਰਦਾ।
ਇਹ ਦੁੱਕੀ ਆ।
ਹਾਂ ਵੀ ਦੋ ਸੌ ਰੁਪਈਆ ਹੋਰ ਗੁਪਤ ਦਾਨ ਅਰਦਾਸ ਕਰਾਉਂਦੀ ਆ ਸੰਗਤ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਸ਼ਾਬਾਸ਼ ਸ਼ਾਬਾਸ਼ ਸੇਵਾਦਾਰਾਂ ਦੇ ਸ਼ਾਬਾਸ਼। ਚੱਲ ਬਈ, ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹੋਏ ਨਗਰ ਦੌਲਰ ਤੇ ਨਗਰ ਡਾਂਗੀਆਂ ਵੱਲੋਂ ਬੜੀ ਚੜ੍ਹਦੀ ਕਲਾ ਵਾਲੇ ਲੰਗਰ ਚੱਲਦੇ ਆ ਸਾਧ ਸੰਗਤ ਅਨੰਦਪੁਰ ਸਾਹਿਬ, ਜਿਨ੍ਹਾਂ ਦੀ ਅਗਰਾਈ ਕਰਦੇ ਹੋਈਆਂ ਸੰਗਤਾਂ ਤੁਹਾਡੇ ਦਰਾਂ ਵਿੱਚ ਪਹੁੰਚ ਚੁੱਕੀਆਂ ਹਨ।
ਰੋਕੀ ਰੋਕੀ, ਹਲੇ ਇਧਰ ਆਉਂਦੇ ਬੰਦੇ। ਅਜੈਬ ਸਿੰਘ ਤਿੰਨ ਸੌ ਵੀਹ ਰੁਪਏ।
ਆ ਜੀ ਅਜੈਬ ਸਿੰਘ ਸੀਮੈਂਟ ਵਾਲੇ ਤਿੰਨ ਤਿੰਨ ਸੌ ਵੀਹ ਰੁਪਏ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਵਾਹਿਗੁਰੂ ਤੰਦਰੁਸਤੀ ਬਖਸ਼ਣ। ਪੰਜ ਸੌ ਰੁਪਈਆ ਗੁਪਤ ਅਰਦਾਸ ਕਰਾਉਂਦੀ ਆ ਸੰਗਤ, ਨਾਮ ਥਾਮ ਆਪ ਹੀ ਜਾਣਦੇ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਪਾਲ ਸਿੰਘ ਅਕਬਾਲ ਸਿੰਘ ਪੰਜ ਸੌ ਰੁਪਈਆ।
ਇਕਬਾਲ ਸਿੰਘ ਪੰਜ ਸੌ ਰੁਪਏ। ਇੱਕ ਆਪਣਾ ਤਾਂ
ਇੱਕ ਪਰਾਤ ਆਟੇ ਦੀ।
ਮਨਜਿੰਦਰ ਸਿੰਘ ਠੇਕੇਦਾਰ ਪੰਜ ਸੌ।
ਮਨਜਿੰਦਰ ਸਿੰਘ ਠੇਕੇਦਾਰ ਪੰਜ ਸੌ ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ। ਪਰਿਵਾਰਾਂ ਵੱਲੋਂ ਇੱਕ ਪਰਾਤ ਆਟੇ ਦੀ, ਇੱਕ ਥਾਲ ਦਾਲ ਦਾ, ਇੱਕ ਖੰਡ ਦਾ ਥਾਲ।
ਆ ਬਾਈ ਹਰਨੇਕ ਸਿੰਘ ਕੰਨੀਓ ਸੌ ਰੁਪਈਆ।
ਹਰਨੇਕ ਸਿੰਘ ਦੇ ਪਰਿਵਾਰ ਵੱਲੋਂ ਸੌ ਰੁਪਈਆ।
ਤੇ ਰਣਜੀਤ ਸਿੰਘ ਜਿਹੜਾ ਜੀਤਾ ਸੁਸਾਇਟੀ ਵਾਲਾ, ਉਹਦੇ ਪਰਿਵਾਰ ਵੱਲੋਂ ਪੰਜ ਸੌ ਰੁਪਈਆ।
ਜੀਤਾ ਸੁਸਾਇਟੀ ਵਾਲਾ ਸਾਡਾ ਵੀਰ, ਉਹਦੇ ਵੱਲੋਂ ਪੰਜ ਸੌ ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ ਨੂੰ। ਸ਼ਾਬਾਸ਼ ਸੇਵਾਦਾਰੋ ਸ਼ਾਬਾਸ਼। ਅੱਜ ਦਾ ਆਪਣਾ ਅਖੀਰਲਾ ਦਿਨ ਆ ਸਾਧ ਸੰਗਤ, ਸਾਲ ਨੂੰ ਆਉਣਗੀਆਂ ਟਰਾਲੀਆਂ, ਮੁੜ ਕੇ ਉਡੀਕਦਿਆਂ ਨੂੰ ਲੰਘ ਜਾਂਦਾ ਇੱਕ ਸਾਲ। ਲਾ ਲਓ ਸਾਹਿਬ ਪੱਚੀ ਸਾਲ ਹੋ ਗਏ ਆਪਣੇ ਲੰਗਰ ਚੱਲਦੇ ਨੂੰ, ਦੌਧਰ ਦੇ ਲੰਗਰ ਨੂੰ ਪੱਚੀ ਸਾਲ ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ। ਆਪਣੇ ਨਗਰ ਦੌਧਰ ਵੱਲੋਂ ਬੜੀ ਚੜ੍ਹਦੀ ਕਲਾ ਵਾਲੇ ਮਾਲ ਪੂੜਿਆਂ ਦੇ ਤੇ ਖੀਰ ਦੇ ਲੰਗਰ ਚੱਲਦੇ ਆ ਸਾਧ ਸੰਗਤ। ਇਹ ਤੁਹਾਡਾ ਦਿੱਤਾ ਹੋਇਆ ਦਾਨ ਆ ਜਿਹੜਾ ਲੰਗਰਾਂ ਦੇ ਰੂਪ ਦੇ ਵਿੱਚ ਚੱਲਦਾ ਸਾਧ ਸੰਗ ਹੋਲੇ ਮਹੱਲੇ ਤੇ।
ਆ ਮਗਰ ਪੁੱਛੀ ਬਾਈ ਨੂੰ।
ਮੁੜ ਕੇ ਆਉਣਾ ਵੀਰੇ, ਇੱਧਰੇ ਆਉਣਾ ਮੁੜ ਕੇ ਇੱਧਰ।
ਲਿਆ ਯਾਰ ਤੂੰ ਆਪਣਾ ਤੂੰ ਜੀ ਤਿਆਰ ਆ ਤੇਰਾ।
ਆ ਵੀ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੀਆਂ ਰਸਤਾਂ ਇਕੱਠੀਆਂ ਕਰਦੇ ਹੋਏ ਸੇਵਾਦਾਰ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਮਹਾਰਾਜ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ, ਮਿਹਰ ਭਰਿਆ ਸਿਰ ਤੇ ਹੱਥ ਰੱਖਣ। ਸਾਰੇ ਨਗਰ ਦੇ ਵਿੱਚ ਸਾਧ ਸੰਗਤ ਪੈਦਲ ਚੱਲ ਕੇ ਪਰਿਕਰਮਾ ਕਰੀ ਆ ਸੰਗਤਾਂ ਨੇ, ਪੈਦਲ ਚੱਲ ਕੇ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ, ਥੋੜੇ ਥੋੜੇ ਨਾਲ ਸਾਧ ਸੰਗਤ ਅਨੰਦਪੁਰ ਸਾਹਿਬ ਆਪਣੇ ਲੰਗਰ ਚੱਲਦੇ ਬਹੁਤ ਚੜ੍ਹਦੀ ਕਲਾ ਨਾਲ ਪੰਜ ਦਿਨ। ਹਾਂ, ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿੰਨੇ ਬੱਚੇ ਗਏ ਨਾ ਆਪਣੇ, ਕੋਈ Australia, New Zealand, America, Canada, Daljit Singh ਉਹਨਾਂ ਦੇ ਪਰਿਵਾਰ ਵੱਲੋਂ ਸੌ ਰੁਪਈਆ। ਹਾਂ, ਉਹ ਕਰਦੇ ਆ ਅਰਦਾਸਾਂ ਉੱਥੋਂ ਬੈਠੇ, ਇੱਕੀ ਇੱਕੀ ਹਜ਼ਾਰ ਰੁਪਈਆ, ਇਕੱਤੀ ਇਕੱਤੀ ਹਜ਼ਾਰ, ਗਿਆਰਾਂ ਗਿਆਰਾਂ ਹਜ਼ਾਰ ਰੁਪਈਆ। ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ। ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ ਬੱਚੇ ਆਪਣੇ ਜਿਹੜੇ ਅਨੰਦਪੁਰ ਆਪਣੇ ਨਾਲ ਚੱਲਦੇ, ਉਹਦੇ ਪੈਦਲ ਚੱਲ ਕੇ, ਉਹ ਜਿਹੜੇ ਅੱਜ England, Canada, America, Australia, New Zealand 'ਚ ਬੈਠੇ ਆ। ਹਾਂ, ਉੱਥੋਂ ਬੈਠੇ ਰੋਜ਼ ਦੀ ਰੋਜ਼ ਆ ਜਿਹੜੀ ਆ ਵੀਡੀਓ ਚੱਲਦੀ ਆ ਨਾ, ਰੋਜ਼ ਦੀ ਰੋਜ਼ ਉਹਨਾਂ ਨੂੰ ਜਾਂਦੀਆਂ, ਰੋਜ਼ ਲਾਈਵ ਦਿਖਾਉਂਦੇ ਆ ਅਸੀਂ, ਨਾਲ ਦੀ ਨਾਲ ਉਹ ਦੇਖਦੇ ਆ, ਉੱਥੇ ਕੰਮ ਕਰਦੇ ਵੀ ਦੇਖੀ ਜਾਂਦੇ ਆ ਵੀ ਸਾਡੇ ਵੱਡੇ ਵੀਰ ਬਜ਼ੁਰਗ। ਗੌਤਦਾਨ ਪੰਜਾਹ ਲੱਖ ਦਾ ਆਉਂਦਾ, ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀ ਆ ਸੰਗਤ, ਇੱਕ ਪਰਾਤ ਕਣਕ ਦੀ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ ਸੰਗਤ ਨੇ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ। ਓਏ ਉਹ ਫੜ ਲਾ ਥਾਲ, ਪਹਿਲਾਂ ਆਲੂ ਇੱਥੇ ਰੱਖ ਲਾ ਯਾਰ, ਬਰਤਨ ਮੋੜੋ ਨਾਲ ਦੀ ਨਾਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਗੌਲਤ ਸੌ ਰੁਪਈਆ।
ਗੌਤ ਸੌ ਰੁਪਈਆ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਬਾਲਣ ਵਾਲਾ ਟਰੈਕਟਰ ਵੀ ਮਗਰ ਨਾਲ ਆ ਰਿਹਾ ਹੈ।
ਪੰਜਾਹ ਰੁਪਈਏ ਹੋਰ ਗੌਲਤ।
ਪੰਜਾਹ ਲੱਖ ਦਾ ਬੜਾ ਹੋਰ ਗੁਪਤ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ, ਖੁਸ਼ੀਆਂ ਬਖਸ਼ਣ।
ਮੂੰਹ ਮੋੜ ਕੇ ਰੱਖਿਆ ਕਰੋ, ਮੂੰਹ ਮੋੜ ਕੇ ਛੇਤੀ ਹੋ ਜਾਂਦੀ ਹੁੰਦੀ। ਪ੍ਰਾਂਤ ਝੱਟ ਟੱਕ ਲੈਣੇ ਵਿੱਚ ਡਿੱਗ ਪੈਂਦੀ ਜੇ ਮੂੰਹ ਹੀ ਨਹੀਂ ਮੋੜਿਆ ਤੁਹਾਡਾ।
ਪ੍ਰਧਾਨ ਦਾ ਹੱਕ ਬਣਦਾ।
ਹਾਂ ਜੀ, ਸੌ ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੀ ਆ ਸੰਗਤ। ਵਾਹਿਗੁਰੂ ਨਾਮ ਥਾਮ ਆਪ ਹੀ ਜਾਣਦੇ ਆ, ਰਾਮ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਸੌ ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ। ਸਤਿਗੁਰ ਜੀ ਕਿਰਪਾ ਕਰਨ, ਚੜ੍ਹਦੀ ਕਲਾ ਰੱਖਣ।
ਲਿਖਿਆ ਹੁੰਦਾ, ਪੜ੍ਹ ਲਿਆ ਕਰ।
ਮਾਸਟਰ।
ਆ ਜੀ ਸੌ ਰੁਪਇਆ ਹੋਰ ਗੁਪਤ ਅਰਦਾਸ ਕਰਾਉਂਦੀ ਆ ਸੰਗਤ, ਸੌ ਰੁਪਇਆ ਹੋਰ। ਦੋ ਵਾਰਾਂ ਸੌ ਸੌ ਰੁਪਇਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਈ ਆ ਸੰਗਤਾਂ ਨੇ। ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ। ਹੋਲੇ ਮਹੱਲੇ ਨੂੰ ਮੁੱਖ ਰੱਖਦੇ ਹਰ ਸਾਲ ਦੀ ਤਰ੍ਹਾਂ ਗੁਰੂ ਕੇ ਰਾਹਤਾਂ ਇਕੱਠੀਆਂ ਕਰਦੇ ਹੋਏ ਤੁਹਾਡੇ ਦਰਾਂ ਦੇ ਵਿੱਚ ਦੀ ਲੰਘ ਰਹੇ ਹਨ। ਇਹ ਸਾਲ ਬਾਅਦ ਆਉਂਦਾ ਦਿਹਾੜਾ, ਸਾਧ ਸੰਗਤ, ਸਾਲ ਬਾਅਦ। ਇਹ ਜਿਹੜਾ ਤੁਸੀਂ ਦਾਨ ਕਰਦੇ ਆ ਨਾ, ਹੋਲੇ ਮਹੱਲੇ ਤੇ ਸ੍ਰੀ ਅਨੰਦਪੁਰ ਸਾਹਿਬ ਲੰਗਰ ਚੱਲਦੇ ਆਪਣੇ ਨਗਰ ਦੌਧਰ ਵੱਲੋਂ।
ਇੱਥੋਂ ਬੈਕ ਲੈ ਲਓ,
ਜਿਹੜੇ ਬੰਦੇ ਲੰਗਰਾਂ 'ਚ ਜਾਂਦੇ ਆ, ਉਹਨਾਂ ਨੂੰ ਪਤਾ ਵੀ ਕਿੱਡਾ ਵੱਡਾ ਲੰਗਰ ਚੱਲਦਾ ਦੌਧਰ ਦਾ,
ਉਹ ਇੱਥੇ ਰੋਕ, ਬੈਕ ਲੈ ਲਓ।
ਉਹ ਕੋਈ ਨਾ, ਉਧਰੋਂ ਮੁੜਿਆ।
ਮਾਲ ਪੂੜਿਆਂ ਦਾ, ਖੀਰ ਦਾ।
ਹਾਂ, ਦੇਖ ਕੇ ਮੁੜੂ ਉਹ ਆਪੇ। ਗਾਹਾਂ ਦੋਵਾਂ ਕਰਾਣੇ ਦੇ ਤੇ ਉਹਨਾਂ ਨੇ।
ਉਹ ਪਈ ਹੈਗੀ ਉਹ।
ਖੁਸ਼ੀਆਂ ਬਖਸ਼ਣ ਵਾਹਿਗੁਰੂ, ਚੜ੍ਹਦੀ ਕਲਾ ਰੱਖਣ।
ਰਾਮ ਸਿੰਘ ਇੱਕ ਪ੍ਰਾਂਤ ਆਟੇ ਦੀ ਸੌ ਰੁਪਈਆ।
ਆ ਵੀ ਸਤਨਾਮ ਸਿੰਘ ਦੇ ਪਰਿਵਾਰ ਵੱਲੋਂ ਇੱਕ ਪਰਾਤ ਆਟੇ ਦੀ ਤੇ ਸੌ ਰੁਪਈਆ।
ਇੱਥੋਂ ਮੋੜ ਲਓ, ਨਹੀਂ ਤਾਂ
ਇੱਥੋਂ ਹੀ ਮੋੜ ਲਾ, ਉਹ ਇੱਥੋਂ ਮੋੜ ਲਾ, ਪਰ ਇੱਥੇ ਆ ਮੂਹਰੇ ਤੇ ਡਿੱਗੂ ਨਾਲ ਹੀ ਇੱਥੋਂ ਇੱਥੋਂ ਮੁੜ ਜੂਗਾ ਪਰੇ ਲਸਣ ਕੋਲੋਂ ਇੱਥੋਂ।
ਉਹ ਆਪੇ ਦੇਖ ਲਓ ਪੂਰੇ ਜੇ।
ਉਹ ਹੈਗੇ ਗਾਹਾਂ, ਕਹਿੰਦੇ ਗਾਹਾਂ ਵਾਲੀ ਤਾਂ ਮੋੜ ਲਾ ਜਿੱਥੋਂ ਤੈਨੂੰ ਲੋਟ ਲੱਗਦਾ ਦੇਖ।
ਤਾਰਾਂ ਜੀ ਆ, ਤਾਰਾਂ ਮੇਰੀਆਂ, ਸਪੀਕਰ ਨਫਾ ਜੀ ਆਪਣਾ। ਨਾਲ ਹੀ ਨੱਪੇ ਆ ਨਾ। ਠੀਕ ਆ, ਠੀਕ ਤੂੰ ਆਦਾ ਲੋਟ ਦੇਖ ਤੂੰ ਯਾਰ, ਜਿੱਥੇ ਤੂੰ ਡਰਾਈਵਰ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜਿੱਥੇ ਤੈਨੂੰ ਲੋਟ ਆ ਉੱਥੋਂ ਮੋੜ ਲਾ।
ਆਹ ਬੰਦੇ 'ਚ ਵੀ ਲੋਟ ਆ, ਨਾਲੇ ਹੱਥ ਉੱਤੇ ਪਾ ਕੇ ਖੜ ਜਾਂਦੇ ਬੰਦੇ।
ਵਾਹਿਗੁਰੂ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਰੱਖਣ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਇੱਕ ਪ੍ਰਾਂਤ ਆਟੇ ਦੀ ਸੌ ਰੁਪਈਆ।
ਹਾਂਜੀ, ਗੋਰਾ ਸਿੰਘ ਦੇ ਪਰਿਵਾਰ ਵੱਲੋਂ ਇੱਕ ਪਰਾਤ ਆਟੇ ਦੀ ਤੇ ਸੌ ਰੁਪਈਆ ਗੁਰੂ ਕੇ ਲੰਗਰਾਂ 'ਚ ਅਰਦਾਸ ਕਰਾਉਂਦੇ ਆ।
ਇੱਧਰ ਮੁੜਨੀ ਆ ਟਰਾਲੀ ਪਿੱਛੇ।
ਵਾਹਿਗੁਰੂ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਰੱਖਣ। ਹੋ ਦੇ ਉੱਥੋਂ ਮੁੜ ਜਾਣੀ ਆ ਟਰਾਲੀ, ਇੱਥੋਂ ਕਰ ਲਓ ਬੈਕ।
ਉਹ ਕੋਈ ਨਾ, ਕਾਹਤੋਂ ਐਂ ਗਰਮ ਹੁੰਦੀ ਹੈਗਾ।
ਕਿਵੇਂ ਆ ਗੁਰੇ, ਕਾਇਮ? ਠੀਕ ਆ, ਠੀਕ ਆ, ਠੀਕ ਆ। ਆਪਾਂ ਇੱਕ ਬੈਠਕ ਤੇ ਹੋਰ ਲਾਉਣਾ ਪੱਤਰ ਉਹਨੂੰ ਪੰਜਾਂ ਸੱਤਾਂ ਦਿਨਾਂ ਤਾਈਂ ਆ। ਠੀਕ ਆ, ਸ਼ਾਬਾਸ਼ ਸ਼ਾਬਾਸ਼, ਸੇਵਾਦਾਰਾਂ ਦੇ ਸ਼ਾਬਾਸ਼।
ਉਹ ਤਾਂ ਦੇ ਕੇ
ਕੋਈ ਨਾ।
ਓਏ ਆਹੋ, ਅਗਲੇ ਦੇ ਘਰਾਂ ਚ ਮਈਆਂ ਮਈਆਂ ਜੀਆਂ ਦੇ ਵਿੱਚ ਵੜਦੀ ਆ ਟਰਾਲੀ।
ਆਵੇ ਸਾਧ ਸੰਗਤ, ਅਨੰਦਪੁਰ ਸਾਹਿਬ ਵਾਲੀਆਂ ਸੰਗਤਾਂ ਗੁਰੂ ਕੇ ਰਾਹਤਾਂ ਇਕੱਠੀਆਂ ਕਰਦੇ ਹੋਏ ਉੱਥੇ ਟਰਾਲੀ ਘੜਿਆ ਲਈ ਯਾਰ, ਉੱਥੇ ਪਰੇ ਘੜਿਆ ਲੈ।
ਉੱਥੇ ਯਾਰ ਕਈ ਤਾਂ ਗਏ ਆ, ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਨਾਲੇ ਪਤਾ ਜਗ੍ਹਾ ਦਾ।
ਉੱਥੇ ਹੀ ਖੜ ਜਾਂਦੇ। ਉਹ ਆਲੂ ਕੱਚੇ ਆ, ਕਹਾਂ ਤੋਂ ਬੋਲ ਲਾਂਗੇ, ਕੋਈ ਨਾ।
ਓਏ ਆਹ ਇੱਥੇ ਕਰ ਲਾ ਪਹੀ ਤੇ ਬੈਕ ਯਾਰ, ਆਹ ਇੱਥੇ ਕਰ ਲਾ,
ਇੱਥੋਂ ਮੁੜਿਆ ਆਉਣੀ ਆ ਖੁੱਲਾ ਥਾਂ।
ਕਰ ਲਾ ਕਰ ਲਾ ਇੱਥੇ ਬੈਕ, ਕੋਈ ਨਾ।
ਕੋਈ ਨਾ ਪਤਾ ਉਹ ਬਾਂਸੀ ਵੀ ਨਹੀਂ ਦੱਸ।
ਬਹਿ ਜਾ ਗੇਲੀ ਥੱਲੇ ਕਰਾ, ਥੱਲੇ ਬਹਿ ਜਾ,
ਭਾਈ ਸਿੰਗਲ ਆ, ਇਹ ਵੇਖੀ ਆ ਆਪਣੀ।
ਬਹਿ ਜਾ ਥੱਲੇ, ਥੱਲੇ ਬਹਿ ਜਾ।
ਉਹਨਾਂ ਦੇ ਦਿੱਤੇ ਹੁੰਦੇ ਨਾ ਹੁੰਦੇ, ਫਿਰ ਉਹਨਾਂ ਦੇ ਘਰੋਂ ਹੀ ਘੁੰਮ।
ਚੱਲ ਬਈ ਚੱਲ ਚੱਲ ਚੱਲ, ਸ਼ਾਬਾਸ਼,
ਡੈਕ ਕੋਲੇ ਖੜੇ ਰਹਿੰਦੇ ਬਸ।
ਚੱਲ ਚੱਲ ਕਰ ਲਾ ਬੈ, ਕੋਈ ਕੁਛ ਨਹੀਂ। ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਕੋਈ ਗੱਲ ਨਹੀਂ। ਚਲੋ ਚੱਲ ਵੀ ਚੱਲ, ਸ਼ਾਬਾਸ਼,
ਚੱਲ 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 ਚੱਲ, ਸਿੱਧਾ ਜਾਣ ਦੇ ਹੁਣ, ਚੱਲ ਚੱਲ ਚੱਲ
ਸਿੱਧਾ ਹੀ ਕਰ ਲਾ, ਚੱਲ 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 ਚੱਲ, ਕੋਈ ਨੀ ਕੋਈ ਨੀ ਕੋਈ ਨੀ, ਕਰ ਲਾ ਕਰ ਲਾ ਸਿੱਧਾ।
ਚੱਲ।
ਕੱਟ ਕੇ ਕੱਟ ਕੇ ਟਰਾਲੀ ਸਿੱਧਾ ਨਹੀਂ ਕਰਦਾ ਟਰੈਕਟਰ ਨਾਲ ਦੀ ਨਾਲ।
ਹੁਣ ਸਰੋਂ ਵੀ ਤਾਂ ਉਵੇਂ ਹੀ ਘੁੱਗਾ ਆਉਂਦਾ।
ਹਾਂ
ਮੋੜ ਲੈ, ਡਰਾਈਵਰ ਪੱਕਾ ਬਈ।
ਹਾਂ ਵੇ, ਐਂ ਦਾ ਡਰਾਈਵਰ ਦੇਖ ਲੈ।
ਹਾਂ,
ਸ਼ਾਬਾਸ਼ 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 ਸੇਵਾਦਾਰਾਂ ਦੇ।
ਵਧੀਆ ਕੰਮ ਦੇਖ।
ਹਾਂ,
ਉਹ ਦੋ ਘਰ ਸੀਗੇ ਨਾਲ ਚੱਲਦਾ ਰਵੇ ਹੈ ਨਾਲ। ਆਹੋ, ਨਹੀਂ ਬੰਦਾ ਸਾਫ ਤਾਂ ਇੱਧਰ ਪਿਆ ਉੱਤੇ ਪਿਆ।
ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਸੰਗਤ ਤੇ ਬਾਈ, ਬਹੁਤ ਚੜ੍ਹਦੀ ਕਲਾ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ। ਸਾਡੇ ਸੇਵਾਦਾਰ ਸੰਗਤਾਂ ਵੀ ਬੜੀਆਂ ਅਰਦਾਸਾਂ ਕਰਾ ਰਹੀਆਂ ਖੁਸ਼ ਹੋ ਕੇ। ਐਵੇਂ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਲੰਗਰ ਚੱਲਦੇ, ਸੰਗਤਾਂ ਦਾ ਸੰਯੋਗ ਆ ਨਗਰ ਦੌਧਰ ਦਾ।
ਤੈਨੂੰ ਤਾਂ ਵੀ ਕੀ ਸੀ ਉੱਥੇ ਮੋੜ ਲੈਂਦੇ।
ਕੁਛ ਨਹੀਂ ਹੁੰਦਾ, ਐਂ ਚੱਲ ਜਾਣਾ।
ਹਾਂ ਚੱਲੀ ਜਾਣਾ ਤਾਂ ਪੱਚੀ ਸਾਲ ਹੋ ਗਏ, ਪੱਚੀ ਸਾਲ
ਭਾਈ ਲੜਨਾ ਚਾਹੀਦੀ।
ਲੰਗਰ ਚੱਲਦੇ ਨੂੰ।
ਚਾਰ ਨਾ ਦੋ ਖਾ ਲਈਆਂ, ਉਹੋ ਜਿਹਾ ਹੀ ਹੋ ਜਾਣਾ।
ਵਾਹਿਗੁਰੂ ਦੀ ਕਿਰਪਾ ਹੋ ਜਾਣੀ ਸੱਚੇ ਪਾਤਸ਼ਾਹ ਦੀ। ਬਸ ਦੋ ਕੁ ਦਿਨ ਸੌਂ ਸੂੰ ਕੇ ਗਏ ਸੀ।
ਤਾਂ ਆ ਬੰਦ ਕੀਤਾ ਕਿ ਨਹੀਂ? ਆਹ।